ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਤੀਰੇ ਦਾ ਨਾਪ ਲੈਣਾ ਦੱਸਾਂਗੇ ਵੀ ਆਪਾਂ ਸਟਿਚ ਕੀਤੀ ਹੋਈ ਕੁੜਤੀ ਤੋਂ ਤੀਰਾ ਕਿੱਦਾਂ ਨਾਪਣਾ ਗਾ। ਦੇਖੋ, ਆਹ ਆਪਣੀ ਕੁੜਤੀ ਹੈਗੀ। ਆ ਦੇਖੋ ਜੀ, ਆਹ ਆਪਣੀ ਕੁੜਤੀ ਹੈਗੀ, ਠੀਕ ਹੈ ਜੀ। ਆਹ ਫਰੰਟ ਵਾਲਾ ਹਿੱਸਾ। ਆਪਾਂ ਕੀ ਕਰਨਾ ਨਾ, ਆਪਣਾ ਗਲਾ ਨਾ ਤਾਂ ਐਦਾਂ ਹੋਣਾ ਚਾਹੀਦਾ, ਨਾ ਆਪਣਾ ਗਲਾ ਜੀ ਜ਼ਿਆਦਾ ਇਸ ਤਰ੍ਹਾਂ। ਆਪਾਂ ਬਿਲਕੁਲ ਨਾ ਇਸ ਤਰ੍ਹਾਂ, ਇਹ ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਆਪਣੀ ਕੁੜਤੀ ਨੂੰ ਸੈੱਟ ਕਰ ਲੈਣਾ, ਠੀਕ ਹੈ ਜੀ। ਕੁੜਤੀ ਨੂੰ ਸੈੱਟ ਕਰਕੇ ਲਓ, ਆਪਾਂ ਇੰਚੀ ਟੇਪ ਲੈਣਾ। ਇੰਚੀ ਟੇਪ ਦੇ ਨਾਲ ਆਪਾਂ ਨਾ, ਦੇਖੋ, ਆਪਾਂ ਇੰਚੀ ਟੇਪ ਲਿਆ, ਜਿਹੜੀ ਨਾ ਸਿਲਾਈ ਲਾਈ ਹੋਈ ਆ, ਬਾਂਹ ਨੂੰ ਅਟੈਚ ਕੀਤਾ ਹੋਇਆ ਇੱਧਰ ਵੀ ਤੇ ਇੱਧਰ ਵੀ, ਇੱਥੇ ਆਪਾਂ ਨਾ ਅੱਧਾ ਇੰਚ ਬਾਹਰ ਰੱਖਣਾ ਇੰਚੀ ਟੇਪ ਆਹ ਸਿਲਾਈ ਤੋਂ, ਠੀਕ ਆ। ਜਿਹੜਾ ਇਹ ਅੱਧਾ ਇੰਚ ਵਾਲਾ ਆਪਣਾ ਮਾਰਕ ਆਹ ਨਿਸ਼ਾਨ ਲਾਇਆ ਹੋਇਆ, ਦੇਖੋ, ਇੱਥੇ ਆਪਾਂ ਬਿਲਕੁਲ ਸਿਲਾਈ ਤੇ ਰੱਖਿਆ, ਅੱਧਾ ਇੰਚ ਇੱਧਰੋਂ ਇੰਚੀ ਟੇਪ ਬਾਹਰ ਆ, ਅੱਧਾ ਇੰਚ ਦੇਖੋ ਜੀ ਇੰਚੀ ਟੇਪ ਆਪਣਾ ਇੱਧਰ ਬਾਹਰ ਆ। ਕਿੰਨਾ ਆਇਆ ਜੀ? ਦੇਖੋ ਆਪਣਾ ਸਾਰਾ, ਆਪਾਂ ਇੰਚੀ ਟੇਪ ਨਹੀਂ ਬਿਲਕੁਲ ਖਿੱਚਿਆ, ਆਪਾਂ ਕੱਪੜਾ ਨਹੀਂ ਖਿੱਚਿਆ, ਇਹ ਆਇਆ 13 ਇੰਚ, ਠੀਕ ਆ ਜੀ। ਆਪਣੇ ਤੀਰੇ ਦੀ ਕਟਿੰਗ ਹੋਈ ਹੋਈ ਹੈ 13 ਇੰਚ ਤੇ। ਇਸ ਤਰ੍ਹਾਂ ਆਪਾਂ ਬਣੇ ਹੋਏ ਸੂਟ ਤੋਂ ਤੀਰੇ ਦਾ ਨਾਪ ਲੈ ਸਕਦੇ ਆਂਗੇ। ਦੇਖੋ, 13 ਇੰਚ ਤੀਰਾ ਗਾ, 6.5 ਇੰਚ ਤੇ ਕਟਿੰਗ ਹੋਈ ਹੋਈ ਹੈ। ਇਹਨਾਂ ਦਾ ਗਲਾ ਹੈਗਾ ਦੇਖੋ ਜੀ 6 ਇੰਚ, ਤਾਂ ਕਰਕੇ 6 ਇੰਚ ਗਲੇ ਕਰਕੇ ਇਹਨਾਂ ਦੀ ਕਟਿੰਗ ਆ ਜਿਹੜੀ, ਸੌਰੀ, 6.5 ਇੰਚ ਤੇ ਹੋਈ ਹੋਈ ਆ। ਜੇ ਇਹਨਾਂ ਦਾ ਗਲਾ 7 ਇੰਚ ਤੱਕ ਤਿਆਰ ਆ ਤੁਹਾਡਾ, ਤਾਂ ਤੁਸੀਂ ਤੀਰੇ ਦੀ ਕਟਿੰਗ 6.5 ਕਰਨੀ ਆ, ਇਸ ਤਰ੍ਹਾਂ ਬਾਡੀ ਤੋਂ ਨਾਪ ਲੈ ਕੇ। ਜੇ ਤੁਸੀਂ ਐਸ ਨਾਪ ਦੇ ਸੂਟ ਦੀ ਡੀਪ ਗਲਾ ਕਰਨਾ, ਤਾਂ ਤੁਸੀਂ ਤੀਰੇ ਦੀ ਕਟਿੰਗ ਜੀ ਕਰ ਲਓ 6 ਇੰਚ ਤੇ। ਜੇ ਇਸੇ ਨਾਪ ਦਾ ਤੁਸੀਂ ਗਲਾ ਛੋਟਾ ਕਰਨਾਗਾ, 4 ਇੰਚ ਤੱਕ ਰੈਡੀ ਕਰਨਾ, ਤਾਂ ਤੁਸੀਂ ਤੀਰੇ ਦੀ ਕਟਿੰਗ ਕਰਨੀ ਆ ਜੀ 7 ਇੰਚ ਤੇ। ਇਸ ਤਰ੍ਹਾਂ ਆਪਾਂ ਬਣੇ ਹੋਏ ਸੂਟ ਤੋਂ ਤੀਰੇ ਦੀ ਕਟਿੰਗ ਕਿੰਨੇ ਇੰਚ ਤੇ ਕਰਨੀ ਆ, ਬਹੁਤ ਹੀ ਆਸਾਨੀ ਦੇ ਨਾਲ ਪਤਾ ਲਾ ਸਕਦੇ ਆ। ਨਾ ਆਪਣੇ ਮੋਢੇ ਡਿੱਗਣ ਜੀ ਤੇ ਨਾ ਹੀ ਆਪਣੇ ਤੀਰੇ ਕੋਲੇ ਪਵੇ ਖਿੱਚ।